ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ, ਤੁਹਾਡਾ ਪੰਜਾਬੀ ਚੈਨਲ ਵਿੱਚ ਸਵਾਗਤ ਹੈ। ਤੇ ਅੱਜ ਗੱਲ ਕਰਦੇ ਹਾਂ ਜੋ ਪਿਛਲੇ ਦਿਨੀ ਇੱਕ ਕਹਿ ਲਓ ਬੜੀ ਦੁੱਖ ਭਰੀ ਘਟਨਾ ਹੋਈ ਪਟਿਆਲਾ ਦੇ ਵਿੱਚ, ਆਪਾਂ ਕਹਿ ਸਕਦੇ ਹਾਂ ਜੋ ਕਿ ਸਾਬਕਾ IG Amar Singh Chahal ਨਾਲ ਬੀਤੀ ਆ। ਤੇ ਉਹਨਾਂ ਦੇ ਦੱਸਣ ਦੇ ਮੁਤਾਬਿਕ ਉਹਨਾਂ ਕੋਲ ਇੱਕ ਨੋਟ ਵੀ ਲਿਖਿਆ ਉਹਨਾਂ ਉਹਨਾਂ ਨੇ ਜੋ ਪੁਲਿਸ ਨੂੰ ਮਿਲਿਆ, ਤੇ ਉਹਨੇ ਜੋ ਸਾਬਕਾ ਆਈਜੀ ਨੇ ਉਹਨਾਂ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਹੋਈ ਆ, ਜੋ ਕਿ ਖੁਦ ਹੀ ਗੋਲੀ ਮਾਰ ਮਾਰੀ ਗਿਆ। ਤੇ ਇਹਦੀ ਪੂਰੀ ਕਹਾਣੀ ਕੀ ਆ, ਇਹ ਤੁਹਾਨੂੰ ਵਿਸਤਾਰ ਵਿੱਚ ਦੱਸਦੇ ਆ। ਜੋ ਸਾਬਕਾ IG Amar Singh Chahal ਜੀ ਨੇ, ਤੇ ਉਹਨਾਂ ਦੇ ਦੱਸਣ ਦੇ ਮੁਤਾਬਿਕ ਕਿ ਉਹਨਾਂ ਨੇ ਇੱਕ ਲਾਲਚ ਵਿੱਚ ਆ ਗਏ, ਉਹਨਾਂ ਦੇ WhatsApp group ਉੱਤੇ ਇੱਕ ਗਰੁੱਪ ਸੀ, WhatsApp ਦੇ ਉੱਤੇ ਇੱਕ ਗਰੁੱਪ ਆ ਬਣ ਕੇ ਆਇਆ, ਤੇ ਉਹਨਾਂ ਨੂੰ ਲੱਗਿਆ ਸ਼ਾਇਦ ਇਹ ਸਹੀ ਹੈਗਾ। ਉਹਨਾਂ ਨੂੰ ਇੱਕ ਲਾਲਚ ਦਿੱਤਾ ਗਿਆ ਕਿ ਭਾਈ ਤੁਹਾਡੇ ਪੈਸੇ ਕੁਛ ਟਾਈਮ ਦੇ ਵਿੱਚ ਡਬਲ ਹੋ ਜਾਣਗੇ ਜੇ ਤੁਸੀਂ ਇਹਦੇ ਉੱਤੇ ਇਨਵੈਸਟ ਕਰਦੇ ਹੋ। ਹੁਣ ਇੱਕ ਸੋਚੋ ਕਿ ਇੱਕ ਆਈਜੀ ਬਹੁਤ ਉੱਚਾ ਅਧਿਕਾਰੀ ਜੋ ਕਿ ਸਿਸਟਮ ਨੂੰ ਚਲਾਉਂਦਾ, ਧਿਆਨ ਦੇ ਵਿੱਚ ਰੱਖਦਾ ਤੇ ਕਹਿ ਲਓ ਦੁਨੀਆਦਾਰੀ ਦੇਖੀ ਆ, ਉਹ ਬੰਦਾ ਵੀ ਇੱਕ ਆਈਜੀ ਹੋਣ ਦੇ ਨਾਤੇ ਇਹਨਾਂ ਦੇ ਜਾਲ ਵਿੱਚ ਫਸ ਗਿਆ, ਫਰੋਡਾਂ ਦੇ ਜਾਲ ਵਿੱਚ। ਤੇ ਉਹ ਉਹਨਾਂ ਦੇ ਦੱਸਣ ਦੇ ਮੁਤਾਬਿਕ ਜੋ ਨੋਟਿਸ ਦੇ ਵਿੱਚ ਲਿਖਿਆ, ਕਹਿੰਦੇ ਵੀ ਤਕਰੀਬਨ ਉਹਨਾਂ ਨੇ ਅੱਠ ਕਰੋੜ ਦਸ ਲੱਖ ਇਨਵੈਸਟ ਕਰਤਾ। ਹੌਲੀ ਹੌਲੀ ਉਹਨਾਂ ਨੂੰ ਲਾਲਚ ਦਿੰਦੇ ਰਹੇ ਕਿ ਭਾਈ ਤੁਹਾਡੇ ਪੈਸੇ ਵਧ ਜਾਣਗੇ, ਜਾਂ ਕਿੱਦਾਂ ਕਹਿ ਲਓ ਕਿ ਤੁਹਾਨੂੰ ਇੰਟਰਸਟ ਵਿਆਜ ਜ਼ਿਆਦਾ ਮਿਲੂ, ਇੰਟਰਸਟ ਜ਼ਿਆਦਾ ਮਿਲੂਗਾ, ਕਿ ਤੁਹਾਡੇ ਪੈਸੇ ਕੁਝ ਸਮੇਂ ਦੇ ਵਿੱਚ ਡਬਲ ਹੋ ਜਾਣਗੇ, ਐਦਾਂ ਦੀ ਲਾ ਲਓ ਕਹਾਣੀ। ਤੇ ਉਹਨਾਂ ਨੇ ਨੋਟਸ ਦੇ ਵਿੱਚ ਲਿਖਿਆ ਕਿ ਭਾਈ ਮੈਂ ਅੱਠ ਕਰੋੜ ਦਸ ਲੱਖ ਇਹਦੇ ਵਿੱਚ ਇਨਵੈਸਟ ਕਰਤਾ, ਕਹਿ ਲਓ ਇੱਕ ਲਾਲਚ ਦੇ ਵਿੱਚ ਮੈਂ ਆ ਗਿਆ, ਪਰ ਮੈਨੂੰ ਬਾਅਦ ਵਿੱਚ ਪਤਾ ਚੱਲਿਆ ਕਿ ਇਹ ਫਰਾਡ ਆਗਾ। ਹੁਣ ਜਿਹੜੇ ਪੈਸੇ ਉਹ ਦੱਸਣ ਦੇ ਮੁਤਾਬਿਕ ਕਹਿੰਦੇ ਵੀ ਸਾਢੇ ਸੱਤ ਕਰੋੜ ਰੁਪਈਆ ਮੈਂ ਰਿਸ਼ਤੇਦਾਰਾਂ ਤੋਂ, ਯਾਰਾਂ ਦੋਸਤਾਂ ਤੋਂ ਚੱਕ ਕੇ ਇਨਵੈਸਟ ਕਰ ਦਿੱਤਾ, ਤੇ ਉਹ ਸਾਰੇ ਪੈਸੇ ਮੇਰੇ ਡੁੱਬ ਗਏ, ਤੇ ਹੁਣ ਉਹਨਾਂ ਦੇ ਪੈਸੇ ਮੈਂ ਵਾਪਸ ਨਹੀਂ ਕਰ ਸਕਦਾ। ਇਸ ਦੇ ਵਿੱਚ ਮੈਂ ਅਪਸੈਟ ਰਹਿਣ ਲੱਗ ਗਿਆ, ਤਾਂ ਮੈਂ ਲਾਸਟ ਹਥਿਆਰ ਕੀ ਆਪਦੇ ਆਪ ਨੂੰ ਮਾਰਨ ਦਾ ਸੋਚ ਲਿਆ, ਖੁਦਕੁਸ਼ੀ ਕਹਿ ਲਓ ਇਹਨੂੰ। ਤਾਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ, ਕੀਤੀ ਵੀ ਲਾ ਲਓ, ਉਹਨਾਂ ਨੇ ਗੋਲੀ ਚਲਾਈ। ਤੇ ਗੋਲੀ ਚਲਾਉਣ ਦੇ ਮੁਤਾਬਿਕ ਉਦੋਂ ਬਾਅਦ ਸੂਚਨਾ ਆਈ ਲੋਕਲ ਆਪਣੇ ਪਟਿਆਲਾ ਦੇ ਜੋ ਪਲਵਿੰਦਰ ਸਿੰਘ ਚੀਮਾ ਜੀ ਨੇ ਐਸ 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 ਪੀ, ਉਹਨਾਂ ਕੋਲੇ ਸੂਚਨਾ ਗਈ, ਉਹ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੱਸਿਆ ਜੀ ਕਿ ਮੌਕੇ ਤੇ ਆਈ ਜੀ ਜਦੋਂ ਮੈਂ ਘਰ ਪਹੁੰਚਿਆ ਤਾਂ ਘਰ ਦੇ ਵਿੱਚ ਉਹ ਜ਼ਖਮੀ ਹਾਲਤ ਵਿੱਚ ਪਏ ਸੀ, ਤੇ ਉਹਨਾਂ ਨੂੰ ਮੈਂ ਚੱਕ ਕੇ ਹਸਪੀਟਲ ਦਾਖਲ ਕਰਵਾਇਆ ਤੇ ਉਹਨਾਂ ਦੇ ਸੀਟੀ ਸਕੈਨ ਚੱਲ ਰਹੇ ਨੇ, ਪਰ ਹਲੇ ਜੋ ਕਿ ਉਹਨਾਂ ਦੀ ਹਾਲਤ ਆ ਗੰਭੀਰ ਦੱਸੀ ਜਾ ਰਹੀ ਹੈ।
ਤੇ ਉਹਨਾਂ ਦੇ ਮੁਤਾਬਿਕ ਕਿ ਉਹਨਾਂ ਦਾ ਬੱਚੇ ਸੀ ਜੋ ਇੱਕ ਕਹਿ ਲਓ ਹੋਮ ਜੌਬ ਕਰਦੇ ਨੇ, ਉਹਨਾਂ ਦਾ ਇੱਕ ਅਲੱਗ ਆਫਿਸ ਬਣਾਇਆ ਸੀ। ਉਹਨਾਂ ਨੂੰ ਪਤਾ ਨਹੀਂ ਚੱਲਿਆ ਕਿ ਸਾਡੇ ਪਿਤਾ ਨਾਲ ਕੀ ਬੀਤ ਗਈ ਤੇ ਉਹ ਆਪਦਾ ਕੰਮ ਕਰ ਰਹੇ ਸੀਗੇ, ਪਰ ਹੁਣ ਹਸਪੀਟਲ ਦੇ ਵਿੱਚ ਦਾਖਲ ਨੇ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਚਲੋ ਇੱਕੋ ਵੱਡੀ ਰਕਮ ਲਾਈ ਆਈ ਜੀ ਨੇ, ਉਹਨਾਂ ਨਾਲ ਬੜੀ ਦੁਰਘਟਨਾ ਹੋਈ ਆ। ਤੇ ਤੁਸੀਂ ਸੋਚੋ ਕਿ ਉਹ ਮੀ- ਇੰਨੀ ਵੱਡੀ ਰਕਮ ਲਾਈ, ਕੁਛ ਨਿਊਜ਼ਾਂ ਮੀਡੀਆ ਦੇ ਵਿੱਚ ਆ ਜਾਂਦੀਆਂ ਨੇ, ਕੁਛ ਗੱਲਾਂ ਨਹੀਂ ਆਉਂਦੀਆਂ। ਜਦੋਂ ਆਈ ਜੀ ਦੇ ਉੱਚ ਅਧਿਕਾਰੀ ਇਹਨਾਂ ਦੇ ਜਾਲ ਵਿੱਚ ਫਸ ਸਕਦਾ ਫਰਾਡਾਂ ਦੇ, ਤੇ ਆਮ ਬੰਦਾ ਕਿਉਂ ਨਹੀਂ ਫਸਦਾ? ਤੁਸੀਂ ਆਮ ਬੰਦੇ ਕਿੰਨੇ ਨੇ ਜਿਨ੍ਹਾਂ ਦੇ ਲੱਖ ਰੁਪਈਆ, ਦੋ ਲੱਖ, ਪੰਜ ਲੱਖ ਅਕਾਊਂਟਾਂ ਦੇ ਵਿੱਚੋਂ ਨਿਕਲਿਆ, ਉਹਨਾਂ ਦੀਆਂ ਵਿਚਾਰਿਆਂ ਦੀਆਂ ਨਿਊਜ਼ਾਂ ਵੀ ਨਹੀਂ ਆਉਂਦੀਆਂ, ਕਿਉਂਕਿ ਉਹਨਾਂ ਲਈ ਇੱਕ ਦੋ ਲੱਖ, ਜਿਹੜਾ ਗਰੀਬ ਬੰਦਾ ਉਹਦੇ ਲਈ ਤਾਂ ਇੱਕ ਦੋ ਲੱਖ ਹੀ ਬਹੁਤ ਵੱਡੀ ਰਕਮ ਹੁੰਦਾ। ਤੇ ਇਸ ਦੇ ਨਾਲ ਹਜ਼ਾਰਾਂ ਕਰੋੜਾਂ ਰੁਪਈਆ ਦੀ ਠੱਗੀ ਹਰ ਰੋਜ਼ ਹੁੰਦੀ ਆ। ਸੁਣਨ ਨੂੰ ਆਉਂਦੀਆਂ ਨੇ ਗੱਲਾਂ, ਕਈਆਂ ਦੀਆਂ ਪਤਾ ਲੱਗਦੀਆਂ ਨੇ, ਕਈਆਂ ਦੀਆਂ ਨਹੀਂ ਲੱਗਦੀਆਂ, ਪਰ ਪੈਸੇ ਬਹੁਤ ਲੋਕ ਫਰਾਡ ਹੁੰਦੇ ਨੇ, ਆਮ ਲੋਕ ਵੀ ਫਰਾਡ ਹੁੰਦੇ ਨੇ। ਉਹ ਜਿਹੜੇ ਫਰਾਡ ਕਰਨ ਵਾਲੇ ਨੇ, ਉਹ ਵੀ ਨਵੀਂ ਤੋਂ ਨਵੀਂ ਤਕਨੀਕ ਲੈ ਕੇ ਆਉਂਦੇ ਨੇ ਜੀ, ਇਹਦੇ ਵਿੱਚ ਪੈਸਾ ਇਨਵੈਸਟ ਕਰੋ, ਤੁਹਾਡਾ ਐਂ ਵੱਧ ਜੂ ਜਾਂ ਐਂ ਵੱਧ ਜੂ, ਤੇ ਆਮ ਲੋਕ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਨੇ। ਤੇ ਅੱਜ ਕਿਉਂਕਿ ਆਈ ਜੀ ਦੀ ਗੱਲ ਸੀ, ਹੁਣ ਪੁਲਿਸ ਵੀ ਐਕਸ਼ਨ ਦੇ ਮੂਡ ਵਿੱਚ ਆ ਗਈ, ਪੁਲਿਸ ਨੇ ਐਕਸ਼ਨ ਕਰ ਵੀ ਲੈ ਲੈਤਾ ਹੋਊਗਾ ਤੇ ਹੋ ਸਕਦਾ ਉਹ ਬੰਦੇ ਤੱਕ ਪਹੁੰਚ ਵੀ ਗਏ ਹੋਣ। ਹੋ ਸਕਦਾ ਹੈ ਕਿ ਇਹ ਪੈਸੇ ਕੁਝ ਦਿਨਾਂ ਵਿੱਚ ਵਾਪਸ ਵੀ ਮਿਲ ਜਾਣ ਤੇ ਉਹ ਬੰਦੇ ਫੜੇ ਵੀ ਜਾਣ, ਕਿਉਂਕਿ ਹੁਣ ਆਈ ਜੀ ਅਧਿਕਾਰੀ ਖੁਦ ਹੈਗਾ, ਇੱਕ ਕਹਿ ਲਓ ਸਾਬਕਾ ਅਧਿਕਾਰੀ ਆ, ਤਾਂ ਪੁਲਿਸ ਐਡਾ ਵੱਡਾ ਫਰਾਡ ਵੀ ਹੋਇਆ, ਪੁਲਿਸ ਨੂੰ ਐਕਸ਼ਨ ਦੇ ਵਿੱਚ ਆਉਣਾ ਆ ਵੀ ਜਲਦੀ ਗਈ, ਕਿਉਂਕਿ ਜਿਹੜੇ ਆਮ ਲੋਕਾਂ ਨਾਲ ਫਰਾਡ ਹੁੰਦੇ ਨੇ ਉਹ ਸ਼ਾਇਦ ਨਾ ਹੀ ਫੜੇ ਜਾਂਦੇ ਹੋਣ। ਪਰ ਇਹਦੇ ਵਿੱਚੋਂ ਇੱਕ ਸਬਕ ਲੈਣ ਦੀ ਗੱਲ ਆ ਕਿ ਭਾਈ ਤੁਹਾਨੂੰ ਆਮ ਫੋਨ ਆਉਣ, ਮੈਸੇਜ ਆਉਣ, ਤੁਸੀਂ ਨਾ ਰਿਪਲਾਈ ਦਿਆ ਕਰੋ, ਨਾ ਉਹਨਾਂ ਦੀਆਂ ਗੱਲਾਂ ਵਿੱਚ ਆਇਆ ਕਰੋ। ਤੇ ਜਿਹੜੇ ਤੁਸੀਂ ਇੰਸਟਾ, ਬਹੁਤ ਸਾਰੇ ਬੱਚੇ ਉਹ ਨੇ ਇੰਸਟਾਗ੍ਰਾਮ ਦੇਖ ਕੇ ਜਾਂ ਕਹਿ ਲਓ ਵੱਡੇ ਨੇ, ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਆ, ਉਹਨਾਂ ਦੀਆਂ ਰੀਲਾਂ ਵਿੱਚ ਆ ਜਾਂਦੇ ਆ, ਉੱਦਾਂ ਵੀ ਨਾ ਆਇਆ ਕਰੋ, ਕਿਉਂਕਿ ਫਰੋਡ ਕਰਨ ਦੇ ਤਰੀਕੇ ਵੱਖਰੋ ਵੱਖਰੇ ਨੇਗੇ। ਤੁਹਾਨੂੰ ਜੇ ਕੋਈ ਚੀਜ਼ ਆ ਤਾਂ ਇਹਨਾਂ ਨੇ ਹ- ਅੱਜ ਇਹ ਤਰੀਕਾ ਤਾਂ ਕੱਲ੍ਹ ਨੂੰ ਨਵਾਂ ਤਰੀਕਾ ਆ ਲ- ਆ ਲੱਗਦਾ। ਪਰ ਜਿਨ੍ਹਾਂ ਨੇ ਫਰੋਡ ਕੀਤਾ ਉਹਨਾਂ ਨੂੰ ਵੀ ਸਖਤ ਸਜ਼ਾ ਮਿਲਣੀ ਚਾਹੀਦੀ ਆ ਕਿ ਅੱਗੇ ਤੋਂ ਹੋਰ ਪਰਿਵਾਰ ਨਾਲ ਨਾ ਹੋਵੇ। ਤੇ ਬਾਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਿਊਜ਼ ਆਉਂਦੀ ਆ, ਪਰ ਇਹ ਬਹੁਤ ਵੱਡਾ ਫਰਾਡ ਆ। ਤੁਸੀਂ ਆਮ ਪਬਲਿਕ ਨੂੰ ਇਹੀ ਸੰਦੇਸ਼ਾ ਕਿ ਭਾਈ ਤੁਸੀਂ ਬਚ ਕੇ ਰਿਹਾ ਕਰੋ ਇਹਨਾਂ ਤੋਂ। ਨਵੇਂ ਤੋਂ ਨਵੇਂ ਤਰੀਕੇ ਨਿਕਲਦੇ ਨੇ ਫਰਾਡ ਕਰਨ ਦੇ ਜੀ, ਤੁਸੀਂ ਆਹ ਕਰ ਦਿਓ ਜੀ, ਤੁਹਾਨੂੰ ਆਹ ਬੈਨੀਫਿਟ ਮਿਲੂਗਾ, ਆਹ ਕਰ ਦਿਓ ਤੇ ਆਹ ਬੈਨੀਫਿਟ ਮਿਲੂਗਾ। ਤੁਸੀਂ ਇਹਨੇ ਬੈ- ਇਹਨਾਂ ਦੇ ਬੈਨੀਫਿਟਾਂ ਤੋਂ ਦੂਰ ਰਿਹਾ ਕਰੋ। ਜਿਹੜੀ ਜ਼ਿੰਦਗੀ ਚੱਲਦੀ ਆ ਉਹਦੇ ਤੇ ਸੁੱਖ ਰੱਖੋ, ਤੁਸੀਂ ਕੋਈ ਕੰਮ ਕਰੋ, ਪਰ ਸ਼ਾਰਟਕੱਟ ਦੇ ਤਰੀਕਿਆਂ 'ਚ ਨਾ ਜਾਇਆ ਕਰੋ, ਜਿਹਦੇ ਕਾਰਨ ਅੱਜ ਜੋ ਆਈ ਜੀ ਦੀ ਜ਼ਿੰਦਗੀ ਬਰਬਾਦ ਹੋ ਗਈ, ਕੱਲ੍ਹ ਨੂੰ ਤੁਹਾਡੀ ਨਾ ਹੋਵੇ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਆ, ਰੱਬ ਨੇ ਦਿੱਤੀ ਆ, ਉਹ ਵਾਰ-ਵਾਰ ਨਹੀਂ ਮਿਲਣੀ। ਸਾਡੇ ਵੱਲੋਂ ਇਹੀ ਬੇਨਤੀ ਆ ਕਿ ਭਾਈ ਇਹਨਾਂ ਤੋਂ ਦੂਰ ਰਿਹਾ ਕਰੋ ਤੇ ਆਈ ਜੀ ਲਈ ਵੀ।